Welcome back to Pari Bakshi Vlogs. आप सबका स्वागत है ਪਰੀ ਬਖਸ਼ੀ ਵਲੌਗਸ में। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸਾਲਾ ਸ਼ਹੀਦੀ ਦਿਹਾੜੇ ਦੇ ਸੱਚਖੰਡ ਸਾਹਿਬ ਵਿਖੇ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਜੀ। ਮਿਤੀ ਤੇਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਸਮਾਗਮ ਚੱਲ ਰਹੇ ਹਨ, ਜਿਹਦੇ ਵਿੱਚ ਆਪ ਜੀ ਦੀ ਆਪਣੀ ਪਰੀ ਹਾਜ਼ਰੀ ਭਰਨ ਪਹੁੰਚੀ ਹੈ ਜੀ। ਕਹਿੰਦੀ, ਪਾਪਾ, ਮੈਂ ਵੀ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਵਾਂਗੀ। ਤੇ ਆਪਾਂ ਪਹੁੰਚ ਗਏ ਜੀ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਵਿਚਲ ਨਗਰ ਸਾਹਿਬ। ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿਹੜੇ ਅਸੀਂ ਹਜੂਰ ਸਾਹਿਬ ਵਿਖੇ ਰਹਿੰਦੇ ਹਾਂ। ਦੂਰ ਦਰਾਡੋਂ, ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਸਾਡੇ ਨਸੀਬ ਬਹੁਤ ਚੰਗੇ ਨੇ ਕਿ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰਹਿੰਦੇ ਹੈਗੇ ਹਾਂ ਜੀ। ਇੱਥੇ ਅੱਜ ਸਮਾਗਮ ਕਰਾਇਆ ਜਾ ਰਿਹਾ ਜੀ, ਜਿਹਦੇ ਵਿੱਚ ਦਿੱਲੀ ਤੋਂ ਰਾਗੀ ਔਰ ਪੰਜਾਬ ਤੋਂ ਰਾਗੀ ਆਏ ਹਨ, ਜਿਨ੍ਹਾਂ ਨੇ ਇੱਥੇ ਆ ਕੇ ਕੀਰਤਨ ਸਮਾਗਮ ਵਿੱਚ ਆਪਣੀ ਹਾਜ਼ਰੀਆਂ ਭਰਨੀਆਂ ਨੇ। ਆਪ ਜੀ ਦਰਸ਼ਨ ਕਰ ਰਹੇ ਹੋ ਮਾਨਯੋਗ ਸੰਤ ਬਾਬਾ ਕੁਲਵੰਤ ਸਿੰਘ ਜੀ ਤੇ ਪੰਜ ਪਿਆਰੇ ਸਾਹਿਬਾਨ ਤਖਤ ਸਾਹਿਬ ਜੀ ਦੇ। ਬਹੁਤ ਸੋਹਣਾ ਸੈਟਅਪ ਲਾਇਆ ਗਿਆ ਜੀ ਤਖਤ ਸਾਹਿਬ ਵੱਲੋਂ ਤੇ ਰਾਗੀ ਸਿੰਘ ਜੀ ਇੰਨਾ ਸੋਹਣਾ ਕੀਰਤਨ ਕਰ ਰਹੇ ਸੀ ਤੇ ਮੈਂ ਵੀ ਕਹਿੰਦਾ ਕਿ ਆਪ ਵੀ ਸ਼ਬਦ ਦਾ ਗਾਇਨ ਰਾਗੀ ਸਿੰਘ ਨਾਲ ਕਰੋ ਤੇ ਸ਼ਬਦ ਦਾ ਆਨੰਦ ਮਾਣੋ ਜੀ। ਅੱਜ ਦੇ ਦਿਹਾੜੇ ਉੱਤੇ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੀਜਾ ਭਾਗ, ਜਿਹਦਾ ਪੂਰਾ ਅਰਥ ਹਜੂਰ ਸਾਹਿਬ ਵਿਖੇ ਗਿਆਨੀ ਸਾਹਿਬ ਜੀ ਵੱਲੋਂ ਕੀਤਾ ਗਿਆ, ਉਹਦਾ ਅੱਜ ਤੀਜਾ ਭਾਗ ਇੱਥੇ ਰਿਲੀਜ਼ ਵੀ ਕੀਤਾ ਗਿਆ ਜੀ। ਸਮਾਗਮ ਤੋਂ ਬਾਅਦ ਬਾਬਾ ਜੀ ਆ ਰਹੇ ਸੀ ਤੇ ਪਰੀ ਨੇ ਜਾ ਕੇ ਬਾਬਾ ਜੀ ਨੂੰ ਫਤਿਹ ਬੁਲਾਈ ਤੇ ਬਾਬਾ ਜੀ ਨੇ ਬੜੇ ਪਿਆਰ ਨਾਲ ਪਰੀ ਨੂੰ ਫਤਿਹ ਦਾ ਜਵਾਬ ਫਤਿਹ ਨਾਲ ਦਿੱਤਾ। ਦੇਖੋ ਸਾਧ ਸੰਗਤ ਜੀ, ਬਾਬਾ ਜੀ ਬੜੇ ਪਿਆਰ ਵਾਲੇ ਹਨ, ਬਹੁਤ ਪਿਆਰ ਕਰਦੇ ਸਾਰੀ ਸੰਗਤਾਂ ਨੂੰ। ਆਪ ਸੰਗਤਾਂ ਵੀ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।